ਮੈਨੂੰ ਛੱਡ ਕੇ ਚਲੇ ਗਏ, ਗੱਲਾਂ ਕੀ ਕਰ ਰਹੀ ਆ, ਮੈਨੂੰ ਛੱਡ ਕੇ ਚਲੇ ਗਏ।
ਮੰਮੀ, ਸਾਡੇ ਵਰਗੇ ਬਹੁਤ ਲੋਕ ਆ, ਅਸੀਂ ਇਕੱਲੇ ਥੋੜ੍ਹੀ ਆ। ਕਿੰਨਿਆਂ ਦੇ ਘਰ ਗਏ ਆ, ਦੇਖ ਲਓ। ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ। ਅਸੀਂ ਕਰਾਂਗੇ, ਪਰ ਜੇ ਸਰਕਾਰ ਕੁਛ ਕਰ ਸਕਦੀ ਹੈ ਮੇਰੇ ਭਰਾ ਵਾਸਤੇ, ਮੇਰੀ ਮੰਮੀ ਲਈ, ਤਾਂ ਮੈਂ ਚਾਹੂੰਗੀ ਕੁਛ ਕਰਨ।
ਪਿਛਲੇ ਦਿਨੀ Kuwait 'ਚ ਇਮਾਰਤ ਨੂੰ ਅੱਗ ਲੱਗਣ ਦੇ ਕਾਰਨ ਚਾਲੀ ਭਾਰਤੀਆਂ ਨੇ ਆਪਣੀ ਜਾਨ ਗਵਾ ਦਿੱਤੀ ਸੀ। ਇਸ ਦੇ ਵਿੱਚ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਿੰਮਤ ਰਾਏ ਵੀ ਸ਼ਾਮਿਲ ਸਨ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੁਸ਼ਿਆਰਪੁਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਰ ਦਿੱਤਾ ਗਿਆ ਹੈ। ਇਸ ਦੌਰਾਨ ਹਿੰਮਤ ਰਾਏ ਦੀ ਧੀ ਦਾ ਕਹਿਣਾ ਹੈ ਕਿ ਉਸ ਦਾ ਪੰਦਰਾਂ ਸਾਲਾ ਭਰਾ, ਜੋ ਕਿ ਅਜੇ ਬਹੁਤ ਛੋਟਾ ਹੈ, ਆਪਣੇ ਪਿਤਾ ਦੇ ਜਾਣ ਤੋਂ ਬਾਅਦ ਇਕੱਲਾ ਹੋ ਗਿਆ। ਉਹਨਾਂ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਉਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਜਾਏ।
ਮੈਨੂੰ ਛੱਡ ਕੇ ਚਲੇ ਗਏ, ਗੱਲਾਂ ਕੀ ਕਰ ਰਹੀ ਆ, ਮੈਨੂੰ ਛੱਡ ਕੇ ਚਲੇ ਗਏ।
ਮੰਮੀ, ਸਾਡੇ ਵਰਗੇ ਬਹੁਤ ਲੋਕ ਆ, ਅਸੀਂ ਇਕੱਲੇ ਥੋੜ੍ਹੀ ਆ। ਕਿੰਨਿਆਂ ਦੇ ਘਰ ਗਏ ਆ, ਦੇਖ ਲਓ।
ਅੱਛਾ ਪਰਮਾਤਮਾ, ਤੂੰ ਤੈਨੂੰ ਚੰਗਾ ਲੱਗਾ ਤਾਂ ਕਰ ਲਿਆ ਸਾਨੂੰ। ਮੈਨੂੰ ਨਹੀਂ ਸੀ ਪਤਾ ਵੀ ਮੇਰੇ ਨਾਲ ਅਖੀਰਲੀਆਂ ਗੱਲਾਂ ਫੋਨਾਂ ਤੇ ਕਰਦੇ ਆ, ਅਖੀਰਲੀਆਂ ਗੱਲਾਂ।
ਅਸੀਂ ਦੋ ਭੈਣਾਂ ਵਿਆਹੀਆਂ ਆਪਣੇ ਘਰ ਆ। ਮੇਰਾ ਭਰਾ ਸਿਰਫ ਸੋਲਾਂ ਸਾਲਾਂ ਦਾ, ਉਹਨਾਂ ਕਰਕੇ ਬੈਠੇ ਸੀ ਉਹ ਉੱਥੇ। ਉਹਨਾਂ ਨੂੰ ਹਜੇ ਹੋਰ ਪੰਦਰਾਂ ਸਾਲ ਕੰਮ ਕਰਨਾ ਸੀ, ਹਾਲੇ ਛੋਟਾ ਹੈ
ਚੁੱਪ ਕਰ, ਆ ਚੁੱਪ।
ਨਿਆਣਾ, ਇਹਨੂੰ ਤਾਂ ਮੈਨੂੰ ਲੱਗਦਾ ਸਮਝ ਨਹੀਂ, ਬੜਾ ਨਿਆਣਾ ਹੈ ਵਿਚਾਰਾ। ਇਹਦੇ ਲਈ ਕੁਛ ਕਰ ਸਕਣ ਤਾਂ ਅਸੀਂ ਕਰਾਂਗੇ ਜੋ ਸਾਡੇ ਕੋਲ ਹੋਊਗਾ। ਅਸੀਂ ਵੀ ਮੁੰਡੇ ਹੀ ਆ ਮੰਮਾ, ਸਾਡੇ ਮੁੰਡੇ ਹੀ ਆ ਅਸੀਂ। ਅਸੀਂ ਕਰਾਂਗੇ, ਪਰ ਜੇ ਸਰਕਾਰ ਕੁਛ ਕਰ ਸਕਦੀ ਹੈ ਮੇਰੇ ਭਰਾ ਵਾਸਤੇ, ਮੇਰੀ ਮੰਮੀ ਲਈ, ਤਾਂ ਮੈਂ ਚਾਹੂੰਗੀ ਕੁਛ ਕਰਨ, ਮੇਰੇ ਭਰਾ ਲਈ ਕਰਨ, ਤਾਂ ਕਿ ਮੇਰੀ ਮੰਮੀ ਨੂੰ ਵੀ ਹੌਸਲਾ ਰਵੇ।
ਸਾਡੇ ਉੱਤੇ ਜੀ ਸਾਡੇ ਉੱਤੇ ਬਹੁਤ ਬੜਾ ਕਹਿਰ ਵਰਤ ਗਿਆ ਹੈ ਜੀ। ਇਹ ਜੋ ਘਟਨਾ ਹੋਈ ਹੈ, ਪ੍ਰਮਾਤਮਾ ਕਰੇ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਨਹੀਂ ਨਾ ਹੋਵੇ। ਪਰ ਅਸੀਂ ਪ੍ਰਸ਼ਾਸਨ, ਸਟੇਟ ਗੌਰਮੈਂਟ ਅਤੇ ਸੈਂਟਰ ਗੌਰਮੈਂਟ ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਹਰ ਤਰ੍ਹਾਂ ਮਦਦ ਕੀਤੀ ਆ। ਪ੍ਰਸ਼ਾਸਨ ਦੀ ਹੀ ਹੈਲਪ ਦੇ ਨਾਲ ਅਸੀਂ ਇੰਨੀ ਜਲਦੀ ਸਾਨੂੰ ਬੋਡੀ ਰਿਸੀਵ ਕੀਤੀ ਹੈ, ਨਹੀਂ ਤਾਂ ਪੰਦਰਾਂ ਪੰਦਰਾਂ ਦਿਨ ਬੋਡੀਜ਼ ਨਹੀਂ ਆਉਂਦੀ। ਪ੍ਰਸ਼ਾਸਨ ਨੇ ਸਾਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਬੋਡੀ ਦਿੱਤੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ।